ਅਯੁੱਧਿਆ ਦੇ ਪਹਿਲੇ ਮੀਂਹ ਨੇ ਹੀ ਰਾਮ ਪਥ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਜੀ ਹਾਂ, ਜਿਸ ਰਾਮ ਮੰਦਿਰ ਦੇ ਵਿੱਚ ਰਾਮ ਲੱਲਾ ਬਿਰਾਜਮਾਨ ਕੀਤੇ ਗਏ, ਪ੍ਰਾਣ ਪ੍ਰਤਿਸ਼ਠਾ ਸਮਾਗਮ ਜਿਹੜਾ ਕਰਵਾਇਆ ਜਾਂਦਾ ਹੈ, ਉਸ ਮੰਦਿਰ ਨੂੰ ਜਾਣ ਵਾਲੇ ਜਿਹੜੇ ਚਾਰ ਪਥ ਬਣਾਏ ਗਏ ਸੀ, ਜਿਸ ਦੇ ਵਿੱਚ ਰਾਮ ਪਥ, ਧਰਮ ਪਥ, ਭਗਤੀ ਪਥ, ਸ਼੍ਰੀ ਰਾਮ ਭੂਮੀ ਪਥ ਬਣਾਇਆ ਗਿਆ ਸੀ, ਤਾਂ ਦੱਸ ਦਈਏ ਉਹਨਾਂ ਰਸਤਿਆਂ ਤੇ ਪਹਿਲੀ ਬਾਰਿਸ਼ ਦੇ ਨਾਲ ਹੀ ਵੱਡੇ ਵੱਡੇ ਗੱਡੇ ਹੋ ਚੁੱਕੇ ਨੇ। ਪਹਿਲਾਂ ਤੁਹਾਨੂੰ ਖਬਰ ਦੱਸੀ ਸੀ ਕਿ ਰਾਮ ਮੰਦਿਰ ਦੇ ਅੰਦਰ ਪੁਜਾਰੀ ਜੀ ਨੇ ਜਿਵੇਂ ਦੱਸਿਆ ਕਿ ਛੱਤ ਜਿਹੜੀ ਹੈ ਚੋਣ ਲੱਗ ਜਾਂਦੀ ਹੈ, ਤੇ ਉੱਥੇ ਹੀ ਕਰੋੜਾਂ ਦੇ ਬਣਾਏ ਮੰਦਿਰ ਦੀ ਛੱਤ ਚੋਈ ਤੇ ਨਾਲ ਹੀ ਕਰੋੜਾਂ ਦੀਆਂ ਬਣਾਈਆਂ ਸੜਕਾਂ ਦੀ ਵੀ ਪੋਲ ਖੁੱਲ ਜਾਂਦੀ ਹੈ। ਤੇ ਉੱਥੇ ਹੀ ਪੀਐਮ ਮੋਦੀ ਦੇ ਕਹਿਣ ਦੇ ਉੱਤੇ, ਸੀਐਮ ਜੋਗੀ ਦੇ ਕਹਿਣ ਦੇ ਉੱਤੇ ਹੁਣ ਸੜਕਾਂ ਦੀ ਮੁਰੰਮਤ ਦੇ ਵੱਲ ਧਿਆਨ ਦਿੱਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਹੀ ਜਿਹੜੀਆਂ ਸੜਕਾਂ ਟੁੱਟ ਗਈਆਂ, ਸੜਕਾਂ ਦੇ ਵਿੱਚ ਦਸ ਤੋਂ ਵੀ ਕਿਤੇ ਜ਼ਿਆਦਾ ਵੱਡੇ ਵੱਡੇ ਗੱਡੇ ਪੈ ਜਾਂਦੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਹਾਲਤ ਹੋ ਜਾਂਦੀ ਹੈ। ਰਾਮ ਪਥ ਦੀਆਂ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜੋ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਕੀਤੀਆਂ ਜਾ ਰਹੀਆਂ ਵਾ। ਕਰੋੜਾਂ ਦੇ ਪੈਸਿਆਂ ਦੇ ਨਾਲ ਇਹ ਸੜਕਾਂ ਬਣਾਈਆਂ ਗਈਆਂ, ਕਰੋੜਾਂ ਰੁਪਏ ਲਗਾ ਕੇ ਰਾਮ ਮੰਦਿਰ ਬਣਾਇਆ ਗਿਆ, ਪਰ ਕਿਤੇ ਨਾ ਕਿਤੇ ਲੋਕ ਸਵਾਲ ਚੁੱਕ ਰਹੇ ਨੇ ਕਿ ਰਾਮ ਮੰਦਿਰ ਦੀ ਛੱਤ ਜਿਹੜੀ ਹੈ ਉਹ ਪਾਣੀ ਦੇ ਨਾਲ ਚੋਣ ਲੱਗ ਗਈ। ਕਿੰਨੇ ਮਤਲਬ ਮਟੀ ਕਿਸ ਤਰ੍ਹਾਂ ਦੇ ਮਟੀਰੀਅਲ ਦੇ ਨਾਲ ਮੰਦਿਰ ਦਾ ਨਿਰਮਾਣ ਕਰਵਾਇਆ ਗਿਆ ਤੇ ਕਿਸ ਤਰ੍ਹਾਂ ਦੇ ਮਟੀਰੀਅਲ ਦੇ ਨਾਲ ਇਹ ਸੜਕਾਂ ਬਣਾਈਆਂ ਗਈਆਂ। ਤੇ ਹੁਣ ਜਿਹੜੇ ਆ ਇੰਜੀਨੀਅਰ ਉੱਥੇ ਤੈਨਾਤ ਕਰ ਦਿੱਤੇ ਗਏ ਆ ਤੇ ਹੁਣ ਦੁਬਾਰਾ ਤੋਂ ਇਹ ਸੜਕਾਂ ਦੀ ਮੁਰੰਮਤ ਕੀਤੀ ਜਾਏਗੀ। ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਵੀ ਜ਼ਰੂਰ ਦੱਸਿਓ।